ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਇਹ ਜਿਹੜੇ ਵਲੀ ਲੋਕ ਹੁੰਦੇ ਆ ਨਾ ਬਾਬਾ ਜੀ, ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਨਹੀਂ ਬਿਰਥੇ ਜਾਣੇ। ਔਰ ਸਾਂਈਂ ਲਾਡੀ ਸ਼ਾਹ ਜੀ ਉਹ ਜੋ ਕਹਿ ਦਿੰਦੇ ਸੀ, ਜਿੱਦਾਂ ਸੁਣਦੇ ਵੀ ਆ ਆਪਾਂ ਔਰ ਹੁਣ ਵੀ ਜਿਹੜੇ ਲੋਕਾਂ ਦੇ ਰੰਗ ਭਾਗ ਲੱਗਦੇ, ਤਾਂ ਉਹ ਜੋ ਕਹਿ ਦਿੰਦੇ ਸੀ ਕਹਿੰਦੇ ਵੀ ਉਹ ਬਿਲਕੁਲ ਉਹ ਹੋਣਾ ਹੀ ਹੋਣਾ ਆ। ਸਾਈਂ ਜੀ ਦੇ ਬੋਲ ਜਿਹੜੇ ਸੀ ਉਹ ਪੱਥਰ ਤੇ ਲਕੀਰ ਸੀ, ਔਰ ਜੋ ਜੋ ਕਹਿ ਕੇ ਗਏ, ਜੋ ਜੋ ਦੱਸ ਕੇ ਗਏ, ਉਹ ਸਾਰਾ ਕੁਝ ਹੋ ਰਿਹਾ ਹੈ। ਜਿਹੜੇ ਨਾਲ ਰਹਿੰਦੇ ਆ ਉਹ ਵੀ ਦੱਸਦੇ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨਾਂ ਦੇ ਦੀਦਾਰ ਕੀਤੇ ਆ ਬਾਬਾ ਜੀ। ਔਰ ਜੋ ਕਹਿ ਤਾ ਉਹ ਹੋ ਜਾਣਾ, ਇਹੀ ਇੱਕ ਪੂਰਨ ਫਕੀਰ ਦੀ ਬਾਬਾ ਜੀ, ਪੂਰਨ ਫੱਕਰ ਜਿਹੜੇ ਹੁੰਦੇ ਆ ਨਾ, ਫੱਕਰ, ਉਹਨਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਅੱਵਲ ਤਾਂ ਕੁਝ ਜ਼ਿਆਦਾ ਗੱਲ ਕਰਦੇ ਨਹੀਂ, ਤੇ ਜਦੋਂ ਗੱਲ ਕੋਈ ਕਹਿਤੀ ਉਹ ਹੋਣੀ ਜ਼ਰੂਰ ਹੈ ਬਾਬਾ ਜੀ, ਉਹਨੂੰ ਟਾਲਿਆ ਨਹੀਂ ਜਾ ਸਕਦਾ। ਹੁਣ ਅੱਜ ਇਹ ਗੱਲ ਕਿਉਂ ਕਰ ਰਹੇ ਹਾਂ ਕਿ ਇੱਕ ਵਾਰ ਨਾ ਕਹਿੰਦੇ ਕਿ ਸਾਈਂ ਜੀ ਦੇ ਉਹਨਾਂ ਦਾ ਮੁਰੀਦ ਇੱਕ ਉਹਨਾਂ ਦੇ ਕੋਲ ਆਇਆ ਕਰਦਾ ਸੀ, ਤੇ ਸਾਈਂ ਜੀ ਦੇ ਕੋਲ ਉਹਨੇ ਆਉਣਾ ਬੈਠਣਾ, ਹਰ ਵੀਰਵਾਰ ਆਉਣਾ ਜਾਂ ਜਦੋਂ ਵੀ ਉਹਦਾ ਦਿਲ ਕਰਨਾ ਉਹਨੇ ਆ ਜਾਣਾ ਸਾਈਂ ਜੀ ਕੋਲ। ਤੇ ਹੁਣ ਜੀ ਵਕਤ ਆ ਗਿਆ ਉਹਦੇ ਵਿਆਹ ਦਾ, ਵਿਆਹ ਸ਼ਾਦੀ ਹੋਈ। ਹੁਣ ਵਿਆਹ ਸ਼ਾਦੀ ਹੋਈ ਤਾਂ ਅੱਗੇ ਹੁਣ ਜਦੋਂ ਹੁਣ ਕਾਰੋਬਾਰ ਦੇ ਬਾਰੇ ਦੇਖਦਾ ਹੈ ਉਹ ਕਿ ਕਾਰੋਬਾਰ ਮੈਂ ਮੇਰਾ ਸੈਟਲ ਹੋ ਜਾਵੇ ਜਾਂ ਜਿੱਦਾਂ ਵੀ ਹੈ, ਤਾਂ ਫਿਰ ਕੁਝ ਅੱਗੇ ਚੱਲੇ ਕਹਾਣੀ। ਚਲੋ ਜੀ ਇੱਦਾਂ ਹੀ ਚੱਲਦੇ ਚੱਲਦੇ ਕਹਿੰਦੇ ਆ ਵੀ ਵਿਆਹ ਨੂੰ ਤਿੰਨ ਸਾਲ ਬੀਤ ਗਏ। ਜ਼ਰਾ ਗੌਰ ਕਰਨਾ, ਦੋ ਤਿੰਨ ਸਾਲ ਬੀਤ ਗਏ। ਉਹਦੀ ਘਰ ਵਾਲੀ ਵੀ ਜਿਹੜੀ ਸੀ, ਉਹਨਾਂ ਦੀ ਵਾਈਫ ਵੀ ਜਿਹੜੀ ਸੀ, ਉਹ ਵੀ ਸਾਈਂ ਜੀ ਨੂੰ ਉਹਨਾਂ ਨੇ ਮੰਨਣਾ ਔਰ ਸਾਈਂ ਜੀ ਦੇ ਜਾਣਾ। ਅਸਲ ਮੈਂ ਉਹਨਾਂ ਦੀ ਗੱਲ ਕਰ ਰਿਹਾ ਹਾਂ ਜਿਹੜੇ ਵਾਕਈ ਸਾਈਂ ਜੀ ਦੇ ਮੁਰੀਦ ਆ, ਜ਼ਰਾ ਗੌਰ ਕਰ ਲੈਣਾ, ਵਾਕਈ ਜਿਹੜੇ ਸਾਈਂ ਜੀ ਦੇ ਤਾਲਬ ਆ, ਕਿ ਜਿਹੜੇ ਉਹਨਾਂ ਨੂੰ ਨਹੀਂ ਮੰਨਦੇ ਉਹਨਾਂ ਦੀ ਵੀ ਮੰਨਦੇ ਆ, ਉਹਨਾਂ ਦੀ ਗੱਲ ਹੋ ਰਹੀ ਹੈ। ਕਿਉਂਕਿ ਗੱਲ ਇਹ ਆ ਵੀ ਉਹ ਕਈ ਵਾਰੀ ਕੁਛ ਲੋਕ ਇੱਦਾਂ ਦੇ ਹੁੰਦੇ ਆ ਵੀ ਗੁਰੂ ਮੁਰਸ਼ਿਦ ਕਹਿੰਦਾ ਵੀ ਖੱਬੇ ਜਾਣਾ ਆ, ਉਹ ਸੱਜੇ ਨੂੰ ਤੁਰ ਪੈਂਦਾ ਆ, ਉਹ ਕਹਿੰਦਾ ਸੱਜੇ ਜਾਣਾ ਉਹ ਖੱਬੇ ਨੂੰ ਤੁਰ ਪੈਂਦਾ। ਉਹਨਾਂ ਦੀ ਨਹੀਂ ਗੱਲ ਹੋ ਰਹੀ ਇੱਥੇ, ਤਾਲਬ ਦੀ ਗੱਲ ਹੋ ਰਹੀ ਵੀ ਉਹਨਾਂ ਨੇ ਆਣਾ ਕਰਨਾ। ਇਹ ਮੁੰਡਾ ਜੀਤ ਹੈ ਜਿਹਨੇ ਗੱਲ ਸੁਣਾਈ, ਤਾਂ ਉਹ ਆਣਾ ਕਰਨਾ ਉਹਨਾਂ ਨੇ, ਉਹ ਸਾਈਂ ਜੀ ਦੇ ਕੋਲੇ ਆਣਾ ਕਰਨਾ। ਤਾਂ ਉਹਦੇ ਹੁਣ ਪਰਿਵਾਰ ਵਾਲੇ ਕਹਿੰਦੇ ਵੀ ਯਾਰ ਇਹਨਾਂ ਦੇ ਵੀ ਅੱਗੇ ਜਿਹੜਾ ਹੈ ਉਹ ਪ੍ਰੈਗਨੈਂਸੀ ਨਹੀਂ ਹੋ ਰਹੀ। ਵਿਆਹ ਨੂੰ ਅਜੇ ਤਿੰਨ ਸਾਲ ਹੋਏ ਆ। ਤਾਂ ਹੁਣ ਕਹਿੰਦੇ ਕਿ ਘਰ ਪਰਿਵਾਰ ਵਾਲੇ ਵੀ ਇੱਦਾਂ ਹੀ ਕਹਿਣ ਲੱਗ ਪਏ ਵੀ ਤੁਸੀਂ ਜਾਂਦੇ ਆ ਉੱਥੇ ਤਾਂ ਜਿਹੜੀ ਚੀਜ਼ ਫਕੀਰਾਂ ਦੇ ਬੋਲ ਹੋ ਜਾਣ ਉਹ ਹੋ ਜਾਂਦੀ ਹੈ, ਤਾਂ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਦੇ। ਉਹ ਮੁੰਡੇ ਨੂੰ ਪਤਾ ਸੀ, ਉਹ ਕਹਿੰਦਾ ਵੀ ਮੈਨੂੰ ਆਪਣੇ ਸਾਈਂ 'ਤੇ ਭਰੋਸਾ ਆ, ਯਕੀਨ ਆ ਵੀ ਜੋ ਵੀ ਹੋਣਾ ਆ ਉਹ ਸਮੇਂ ਦੇ ਨਾਲ ਆਪੇ ਹੋ ਜਾਣਾ। ਸਮਾਂ ਕਰਦੇ ਕਰਦੇ ਹੋਰ ਵਕਤ ਲੰਘ ਗਿਆ। ਤਾਂ ਫਿਰ ਹੁਣ ਸਾਈਂ ਜੀ ਨੂੰ ਜਦੋਂ ਮਿਲਣ ਗਏ, ਜਾਂਦੇ ਆਉਂਦੇ ਤਾਂ ਰਹਿੰਦੇ ਸੀ, ਤਾਂ ਉਹ ਗੱਲ ਕਰ ਹੀ ਲਈ। ਅਜੇ ਉਹ ਗੱਲ ਕਰਨ ਲੱਗਾ ਹੀ ਆ ਤਾਂ ਕਹਿੰਦੇ ਅੱਗੋਂ ਬੋਲ ਹੋਏ ਕਿ ਦੋ ਮਹੀਨੇ ਬਾਅਦ ਗੱਲ ਕਰਾਂਗੇ, ਵੀ ਆਪਣਾ ਟੈਸਟ ਕਰਾਇਓ ਫਿਰ ਗੱਲ ਕਰਾਂਗੇ। ਵੀ ਕਹਿਣ ਦਾ ਭਾਵ ਕਿ ਉਸ ਮੁੰਡੇ ਦੇ ਅੰਦਰ ਹੀ ਸੀ ਗੱਲ ਇਹ, ਤਾਂ ਉਹਨਾਂ ਨੇ ਮੂਹਰੇ ਇੱਦਾਂ ਹੀ ਗੱਲ ਕਰ ਦਿੱਤੀ ਵੀ ਦੋ ਮਹੀਨੇ ਬਾਅਦ ਗੱਲ ਕਰਾਂਗੇ, ਵੀ ਆਪਣਾ ਪਹਿਲੇ ਚੈੱਕਅਪ ਕਰਾਇਓ ਦੋ ਮਹੀਨੇ ਬਾਅਦ। ਹੁਣ ਉਹ ਇਹ ਉਹਨਾਂ ਨੂੰ ਪਤਾ ਸੀਗਾ ਕਿ ਆਖਰ ਕੀ ਦਿੱਕਤ ਹੈ, ਕੀ ਪ੍ਰੋਬਲਮ ਹੈ, ਇਹਦੀ ਕੋਈ ਗੱਲ ਨਹੀਂ ਆਪਾਂ ਨੂੰ ਪਤਾ ਹੈ ਨਾ। ਤੇ ਜਿਹਨੇ ਦੱਸੀ ਹੈ ਨਾ ਹੀ ਉਹਨੇ ਇਸ ਗੱਲ ਦਾ ਕੋਈ ਜ਼ਿਕਰ ਕੀਤਾ ਹੈ ਵੀ ਕੀ ਦਿੱਕਤ ਸੀ ਕੀ ਨਹੀਂ, ਇਹ ਉਹ ਉਹਨਾਂ ਨੂੰ ਜਾਣਦੇ ਦੋਨੇ ਕਪਲ ਵੀ ਕੀ ਦਿੱਕਤ ਸੀ। ਤਾਂ ਹੁਣ ਉਹ ਕਹਿੰਦੇ ਵੀ ਦੋ ਮਹੀਨੇ ਬਾਅਦ ਗੱਲ ਕਰਾਂਗੇ, ਆਪਣਾ ਟੈਸਟ ਟੂਸਟ ਕਰਾਇਓ। ਚਲੋ ਜੀ ਉਹ ਚਲੇ ਗਏ। ਹੁਣ ਕਰਦੇ ਕਰਦੇ ਦੋ ਮਹੀਨੇ ਕਹਿੰਦੇ ਬੀਤ ਗਏ, ਦੋ ਢਾਈ ਮਹੀਨੇ ਹੋ ਗਏ। ਤਾਂ ਉਹ ਜਾ ਕੇ ਜਦੋਂ ਉੱਥੇ ਗਏ ਡਾਕਟਰ ਕੋਲ, ਪਹਿਲਾਂ ਤਾਂ ਟੈਸਟ ਉਹਨਾਂ ਨੇ ਕਰਾਇਆ। ਹੁਣ ਉੱਥੇ ਜਦੋਂ ਟੈਸਟ ਕਰਾਇਆ ਤਾਂ ਉਹ ਕਹਿੰਦੇ ਜੀ ਤੁਹਾਡੀ ਰਿਪੋਰਟ ਨੈਗੇਟਿਵ ਆਈ ਹੈ, ਕਨਸੀਵ ਨਹੀਂ ਹੋਇਆ ਬੇਬੀ, ਵੀ ਤੁਹਾਡੀ ਰਿਪੋਰਟ ਨੈਗੇਟਿਵ ਆਈ ਹੈ। ਉਹ ਹੁਣ ਆ ਰਹੇ ਆ, ਅਜੇ ਉਹ ਸੋਚ ਰਹੇ ਆ ਕਿ ਯਾਰ ਸਾਈਂ ਜੀ ਨੇ ਵੀ ਬਾਬਾ ਜੀ ਨੇ ਇਹ ਗੱਲ ਕਹੀ ਸੀਗੀ, ਤਾਂ ਉਹਨਾਂ ਦੀ ਗੱਲ ਜਿਹੜੀ ਕਦੇ ਅੱਜ ਤੱਕ ਜ਼ਿੰਦਗੀ 'ਚ ਝੂਠੀ ਹੋਈ ਨਹੀਂ ਕਦੇ ਕੋਈ, ਉਹਨਾਂ ਦੇ ਮੁੱਖ 'ਚੋਂ ਬੋਲ ਨਿਕਲੇ ਸੀ ਤਾਂ ਇੱਦਾਂ ਹੋ ਨਹੀਂ ਸਕਦਾ। ਭਾਵੇਂ ਉਹਨਾਂ ਨੇ ਇਹੀ ਕਿਹਾ ਸੀ ਵੀ ਦੋ ਮਹੀਨੇ ਬਾਅਦ ਗੱਲ ਕਰਾਂਗੇ, ਪਰ ਉਹ ਹੁਣ ਉਹਨੂੰ ਜਿਹੜਾ ਮੁਰੀਦ ਸੀਗਾ ਉਹਨੂੰ ਪਤਾ ਸੀ ਵੀ ਸਰਕਾਰ ਨੇ ਜਾਂ ਸਾਈਂ ਲੋਕ ਨੇ ਕੋਈ ਗੱਲ ਕਹੀ ਹੈ, ਸਾਈਂ ਜੀ ਨੇ ਗੱਲ ਕਹੀ ਹੈ, ਇਹ ਗੱਲ ਕੋਈ ਐਵੇਂ ਨਹੀਂ ਕਹੀ ਉਹਨਾਂ ਨੇ। ਹੁਣ ਉਹ ਅਜੇ ਸੋਚ ਰਹੇ ਆ, ਕਹਿੰਦੇ ਘਰ ਆ ਕੇ ਅਜੇ ਬੈਠੇ ਆ ਤਾਂ ਸੋਚ ਰਹੇ ਵੀ ਸਾਈਂ ਜੀ ਨੇ ਯਾਰ ਕਿਹਾ ਇੱਦਾਂ ਹੋ ਨਹੀਂ ਸਕਦਾ, ਇਹ ਕਿੱਦਾਂ ਹੋ ਸਕਦਾ ਵੀ ਸਾਈਂ ਜੀ ਨੇ ਇਸ ਲਈ ਕਿਹਾ ਸੀ ਵੀ ਦੋ ਮਹੀਨੇ ਬਾਅਦ ਵੀ ਨੈਗੇਟਿਵ ਰਿਪੋਰਟ ਆਊਗੀ, ਇਹ ਇਸ ਲਈ ਕਿਹਾ ਸੀ। ਨਹੀਂ, ਅਜੇ ਸੋਚਦਾ ਸੋਚਦਾ ਨਾਲ ਹੀ ਕਹਿੰਦੇ ਕੁਝ ਸਮੇਂ ਬਾਅਦ ਉੱਥੋਂ ਜਿੱਥੋਂ ਉਹਨਾਂ ਨੇ ਟੈਸਟ ਕਰਵਾਇਆ ਉਹਨਾਂ ਦਾ ਦੁਬਾਰਾ ਕਾਲ ਆਈ। ਉਹ ਕਹਿੰਦੇ ਯਾਰ ਨਾਮ ਦੀ ਮਿਸਟੇਕ ਹੋ ਗਈ ਹੈ ਔਰ ਰਿਪੋਰਟ ਦੀ ਮਿਸਟੇਕ ਹੋ ਗਈ ਹੈ, ਤੁਹਾਡੀ ਰਿਪੋਰਟ ਜਿਹੜੀ ਹੈ ਉਹ ਉਹ ਨਹੀਂ ਸੀਗੀ ਜਿਹੜੀ ਤੁਹਾਨੂੰ ਦਿੱਤੀ ਗਈ ਹੈ, ਤੁਹਾਡੀ ਰਿਪੋਰਟ ਇੱਥੇ ਹੈ, ਤੁਸੀਂ ਖੋਲ੍ਹ ਕੇ ਦੇਖਣਾ, ਥੋੜ੍ਹਾ ਨਾਮ ਦੀ ਕਨਫਿਊਜ਼ਨ ਹੋ ਗਈ, ਤੁਹਾਡਾ ਜਿਹੜਾ ਰਿਪੋਰਟ ਹੈ ਉਹ ਪੋਜ਼ੀਟਿਵ ਆਈ ਹੈ। ਤਾਂ ਉਹ ਉਹ ਮੁੰਡਾ ਉਹਦੇ ਮਨ 'ਚ ਉਦੋਂ ਵੀ ਇਹੀ ਗੱਲ ਸੀ ਵੀ ਸਾਈਂ ਜੀ ਦੀ ਕਹੀ ਗੱਲ ਜਿਹੜੀ ਹੈ ਉਹ ਮੁੜਦੀ ਨਹੀਂ ਹੈ। ਭਲੇ ਵੇਲਿਆਂ ਦੀ ਗੱਲ ਹੈ ਬਾਬਾ ਜੀ, ਜਦੋਂ ਦੁੱਧ ਪੁੱਤ ਜਿਹੜਾ ਉਹ ਬੜਾ ਵੱਡਾ ਮੰਨਿਆ ਜਾਂਦਾ ਸੀ। ਹੁਣ ਵੀ ਮਾਲਕ ਸਾਰਿਆਂ ਨੂੰ ਖੈਰ ਕਰੇ, ਚਲੋ ਜੀ, ਉਹ ਫਿਰ ਜਦੋਂ ਸਾਈਂ ਜੀ ਕੋਲੇ ਗਏ, ਨਤਮਸਤਕ ਹੋਏ, ਤਾਂ ਉਹ ਸਾਈਂ ਜੀ ਕਹਿੰਦੇ ਦੋ ਮਹੀਨੇ ਬਾਅਦ ਤੈਨੂੰ ਕਿਹਾ ਸੀ ਗੱਲ ਕਰਾਂਗੇ, ਵੀ ਜੋ ਵੀ ਗੱਲ ਹੋਈ ਉਹਨਾਂ ਦੀ। ਉਹ ਕਹਿੰਦੇ ਜੀ ਬਾਬਾ ਜੀ ਇੱਦਾਂ ਹੋ ਗਿਆ, ਕੋਈ ਨਹੀਂ, ਕਹਿੰਦੇ ਦਾਤਾ ਭਲੀ ਕਰਨਗੇ। ਉਹ ਫਿਰ ਜੀਤ ਕਹਿੰਦਾ ਵੀ ਉੱਥੇ ਸਾਈਂ ਜੀ ਕੋਲ ਕੋਈ ਖਿਡੌਣਾ ਪਿਆ ਸੀਗਾ, ਕੋਈ ਚੜ੍ਹਾ ਕੇ ਜਿੱਦਾਂ ਜੋ ਕੋਈ ਆਉਂਦਾ ਹੈ, ਕੋਈ ਖਿਡੌਣਾ ਪਿਆ ਸੀ ਅਤੇ ਕੁਛ ਪੈਸੇ ਕਹਿੰਦੇ ਉਹਨਾਂ ਨੇ ਆਪਣੇ ਰੁੱਗ 'ਚੋਂ ਕੱਢ ਕੇ ਉਹਦੇ ਝੋਲੀ ਕੁਛ ਜੋ ਮਾਲਕ ਨੇ ਦਿੱਤਾ ਪੈਸੇ ਦਿੱਤੇ, ਕਿਉਂਕਿ ਸਾਈਂ ਜੀ ਦੇ ਦਰ ਤੋਂ ਕੋਈ ਖਾਲੀ ਉਹ ਆਉਣ ਹੀ ਨਹੀਂ ਦਿੰਦੇ, ਤਾਂ ਦਿੱਤੇ ਉਹਨਾਂ ਨੇ ਅਤੇ ਝੋਲੀ ਖੈਰ ਵੀ ਪਈ। ਫਿਰ ਬਾਅਦ ਵਿੱਚ ਬੱਚਾ ਹੋਇਆ। ਕਹਿੰਦੇ ਉਹਨਾਂ ਦੇ ਕੋਲੇ ਕੋਈ ਖਿਡੌਣਾ ਸੀਗਾ, ਉਹਨਾਂ ਨੇ ਉਹ ਦਿੱਤਾ ਉਹਨੂੰ, ਬੋਲ ਵੀ ਜਿਹੜਾ ਮੁੰਡੇ ਵਾਲਾ, ਮੁੰਡੇ ਦੇ ਖੇਡਣ ਵਾਲਾ ਸੀ, ਉਹ ਖਿਡੌਣਾ ਦਿੱਤਾ ਤਾਂ ਉਹ ਮੁੰਡਾ ਹੀ ਹੋਇਆ। ਹੁਣ ਗੱਲ ਇਹ ਹੈ ਕਿ ਗੱਲ ਤਾਂ ਯਕੀਨ ਦੀ ਹੈ। ਇੱਥੇ ਹੀ ਜਿੱਦਾਂ ਉਹ ਟੀ ਵੀ ਸੀਰੀਅਲ ਜਿਹੜੇ ਲਾਫਟਰ ਕਾਮੇਡੀ ਕਰਦੇ ਆ ਭਾਰਤੀ, ਤਾਂ ਉਹਨਾਂ ਦੇ ਹਸਬੈਂਡ ਕਹਿੰਦੇ ਵੀ ਅਸੀਂ ਇੱਦਾਂ ਜਦੋਂ ਦਾਤਾ ਜੀ ਨੂੰ ਮੱਥਾ ਟੇਕਣ ਗਏ ਬਾਬਾ ਮੁਰਾਦ ਸ਼ਾਹ ਜੀ ਨੂੰ, ਤਾਂ ਉੱਥੇ ਸਿਰਫ ਇੰਨਾ ਹੀ ਕਿਹਾ ਕਿ ਮਹਾਰਾਜ ਇੱਕ ਪਿਆਰਾ ਜਿਹਾ ਬੇਬੀ ਹੋ ਜਾਏ, ਤਾਂ ਬੱਚਾ ਹੋ ਗਿਆ। ਉਸ ਤੋਂ ਬਾਅਦ ਉਹ ਕਹਿੰਦੇ ਮੈਂ ਪਹਿਲੀ ਵਾਰੀ ਛੇ ਸੱਤ ਮਹੀਨੇ ਮੈਂ ਕਿਤੇ ਨਹੀਂ ਲੈ ਕੇ ਗਈ ਬੱਚੇ ਨੂੰ, ਪਹਿਲੀ ਵਾਰੀ ਮੈਂ ਮੱਥਾ ਹੀ ਸਾਈਂ ਜੀ ਦੇ ਕੋਲ ਟਿਕਵਾਇਆ। ਸੋ ਇਹ ਤਾਂ ਆਪਣੇ ਮਨ ਦੀ ਹੈ ਬਾਬਾ ਜੀ, ਔਰ ਜਿਹੜੀ ਬਣਦੀ ਹੈ ਉਹ ਲੈ ਜਾਂਦੀ ਹੈ, ਜਿਹੜਾ ਮੰਨਦਾ ਹੈ ਉਹ ਲੈ ਜਾਂਦਾ ਹੈ ਬਾਬਾ ਜੀ, ਕਿ ਮੰਨਣ ਵਿੱਚ ਹੀ ਸਾਰਾ ਕੁਛ ਹੈ। ਔਰ ਉਸ ਵਿਅਕਤੀ ਨੂੰ ਤਾਂ ਸਾਈਂ ਜੀ ਨੇ ਹਾਜ਼ਰ ਦੇ ਜਦੋਂ ਹਾਜ਼ਰ ਸੀ ਉਦੋਂ ਬੋਲ ਹੋਏ, ਔਰ ਫਿਰ ਮੇਰੇ ਖਿਆਲ ਨਾਲ ਸਾਈਂ ਜੀ ਨੇ ਜੋ ਕਹਿ ਦਿੱਤਾ ਉਹ ਹੋ ਗਿਆ ਬਾਬਾ ਜੀ। ਉਹਨਾਂ ਦੇ ਬੋਲ ਕਦੇ ਟਲੇ ਨਹੀਂ ਹੈ, ਕਦੇ ਟਲੇ ਨਹੀਂ ਹੈ ਬਾਬਾ ਜੀ। ਸੋ ਇਹ ਸਾਈਂ ਜੀ ਦੀ ਮੌਜ ਹੈ, ਜਿਹਨੂੰ ਜੋ ਕਹਿ ਤਾ ਉਹ ਹੋ ਗਿਆ, ਔਰ ਹੁੰਦਾ ਸੀ, ਹੁੰਦਾ ਹੈ, ਹੁੰਦਾ ਰਹੇਗਾ ਬਾਬਾ ਜੀ। ਗੱਲ ਤਾਂ ਯਕੀਨ ਦੀ ਹੈ, ਜਿਸ ਨੂੰ ਹੈ ਉਹਦੇ ਲਈ ਹੈ, ਜਿਸ ਨੂੰ ਨਹੀਂ ਉਹਦੇ ਲਈ ਤਾਂ ਭਾਵੇਂ ਸਾਹਮਣੇ ਵੀ ਆ ਕੇ ਖੜ੍ਹ ਜਾਵੇ ਉਹਨੇ ਮੰਨਣਾ ਨਹੀਂ ਹੈ। ਸੋ ਇਹ ਬਾਤ ਹੈ ਬਾਬਾ ਜੀ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਨੂੰ ਖੁਸ਼ੀਆਂ ਦੇਣ, ਆਪਣੀਆਂ ਦੁਆਵਾਂ 'ਚ ਯਾਦ ਰੱਖੋ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ।